ਹਾਂ, ਲੈ ਭਾਈ ਦੇਖ ਲੈ, ਉਹ ਜਾਮ ਲੱਗ ਗਿਆ, ਗਲਤ ਲੱਗ ਗਿਆ ਜਾਮ ਉਹ। ਸਤਿ ਸ੍ਰੀ ਅਕਾਲ ਜੀ। ਹੈਂ?
ਇਹ ਬਾਈ ਅਸੀਂ ਪੁੱਜੇ ਆ ਪਿੰਡ ਦਾਊਦਪੁਰ। ਔਰ ਬੰਨ੍ਹ ਦਾ ਖਤਰਾ ਆਇਆ ਇੱਥੇ, ਉੱਥੇ ਫੌਜ ਆਈ ਹੋਈ ਐ ਤਾਂ।
ਟ੍ਰੈਫਿਕ ਜਾਮ ਉਹ ਹੋਈ ਵੀ ਹੈ, ਸਭ ਦੇ ਡਿੱਕਾ ਲੱਗਦਾ
ਥੈਲੇ ਥੂਲੇ, ਅੱਲਮ ਗੱਲਮ ਸਮਾਨ ਜਿਹੜਾ ਜਾਲ ਜੂਲ ਬੰਨ੍ਹਣੇ ਹੁੰਦੇ, ਸਾਰਾ ਸਮਾਨ ਪਿੱਛੇ ਆ ਰਿਹਾ।
ਉਹ ਗੱਡੀ ਥੱਲੇ ਗਿਰ ਗਈ।
ਉਹ ਤਾਂ ਉਹ ਗੇਰਨੀ, ਇੰਨੇ ਦਾ ਕੰਮ ਹੋਣਾ ਹੀ ਹੈ।
ਹਾਂ, ਉਹ ਚੱਕਰ ਪਤਾ ਕਿ ਰਸਤਾ ਇੱਕ ਆਉਂਦਾ ਇਹਨੂੰ ਤੇ ਇਹਨੂੰ ਮੁਲਕ ਬਹੁਤ ਹੈ ਨਾ ਕਿ ਨਹੀਂ? ਇਹ ਕੰਮ ਹੋਇਆ ਪਿਆ।
ਬਾਕੀ ਮਿਲਟਰੀ ਆ ਗਈ ਉਰੇ, ਦੇਖਦੇ ਬਾਕੀ ਹਿਸਾਬ ਕਿਤਾਬ ਕਹਾਂ ਜਾ ਕੇ ਕਿਆ ਚੀਜ਼ ਹੈ।
ਪਿੱਛੇ ਨੂੰ ਮੁੜਦਾ।
ਤੇ ਵੀ ਦੇਖੀ ਵੀ ਕਿੰਨਾ ਕੁ ਪਾਣੀ ਹੈ।
ਨਦੀ ਹੁਣ ਤਾਂ ਗਈ ਘਟ।
ਨਦੀ ਤਾਂ ਘਟ ਗਈ ਹੈ। ਉਰੇ ਇਹ ਦੇਖਣ ਲੱਗਦਾ ਵੀ ਪਾਣੀ ਕੁਛ ਹੈ ਉਹ ਨਹੀਂ ਲੱਗਦਾ।
ਉੱਥੇ ਗਰਾਊਂਡ ਕੋ ਜਾ ਕੇ ਜ਼ਿਆਦਾ ਲੱਗਦਾ, ਬਹੁਤ ਲੱਗਦਾ, ਕਿਤੇ ਸਾਈਡ ਤੋਂ ਵੱਜਦਾ ਨਾ ਇਕੱਠਾ ਹੋ ਕੇ ਪਾਣੀ। ਹਾਂ। ਉਹ ਜ਼ਿਆਦਾ ਕਿ ਰਾਤ ਪਾਣੀ ਬਹੁਤ ਜ਼ਿਆਦਾ ਤਾ, ਰਾਤ ਐਨ ਫੁੱਲ ਚੱਲਦੀ ਸੀ। ਹਾਂ, ਲੈ ਹੁਣ ਘਟਿਆ, ਝੁੰਡ ਗਿਰੇ ਪਏ ਸਾਰੇ।
ਇਹਨਾਂ ਦੇ ਉੱਪਰ ਚੱਲਿਆ ਵਾ ਕੰਮ।
ਰਾਤ 8 ਵਜੇ ਪਾਣੀ ਫੁੱਲ, ਪੂਰੀ ਨਦੀ ਪੂਰੀ ਭਰੀ ਸੀ, ਇੱਧਰ ਕੰਨਾ ਉਹ ਉੱਪਰ ਤੱਕ ਲੱਗਿਆ ਹੋਇਆ ਤਾ ਪਾਣੀ, ਇੱਧਰ ਵੀ ਉਹ ਉੱਪਰ ਵੀ ਪੂਰੀ ਫਾਲਾਂ ਪੈਂਦੀਆਂ ਤੀਆਂ। ਰਾਤ ਨੂੰ ਛੱਡਦੇ ਆ ਪਾਣੀ, ਵੀ ਦਿਨ ਚ ਲੋਕ ਕਹੀ ਜਾਂਦੇ ਪਾਣੀ ਆਇਆ, ਪਾਣੀ ਸਾਰੀ ਰਾਤ ਚੱਲੀ ਗਿਆ, ਸਵੇਰੇ ਘਟਾਤਾ।
ਬਾਕੀ ਬਾਈ ਉੱਥੇ ਗਰਾਊਂਡ 'ਤੇ ਜਾ ਕੇ ਦੇਖਦੇ ਆ ਆਪਾਂ, ਇਹ ਥੈਲੇ ਥੂਲੇ ਉਧਰ ਲਾਏ ਤੇ ਆਪਾਂ ਨੇ ਵੀ ਉਹਨਾਂ ਦਾ।
ਹੜ ਗਏ ਰਾਤ।
ਹੜ ਗਏ?
ਰਾਤ ਹੜ ਕੇ ਉੱਪਰ ਚੱਲ, ਪਾਣੀ ਦੇ ਉੱਪਰ ਚੱਲਿਆ ਪੂਰਾ।
ਚੱਲ ਜਾ ਕੇ ਦੇਖਦੇ ਆ ਮਾੜਾ ਜਿਹਾ ਬਾਈ ਹਿਸਾਬ ਕਿਤਾਬ ਵੀ ਕਿਆ ਬਣਿਆ ਉੱਥੇ ਜਾ ਕੇ।
ਉਹ ਤੇ ਟੋਟੇ ਲਾਏ ਜਿਹੜੇ ਆਪਾਂ ਨੇ ਉਦਣ ਦੇ।
ਆਹ ਟੋਟੇ ਲਾਏ ਬਾਈ।
ਆਹ ਦੇਖ ਲੈ, ਇੰਨਾ ਉੜ ਗਿਆ।
ਟੋਟੇ ਤੁਸੀਂ ਵੀਡੀਓ ਮਾ ਦੇਖਿਆ ਹੀ ਹੈ ਵੀ ਕਿੰਨੇ ਉੱਚੇ ਉੱਚੇ ਲਾਏ ਤੇ ਅਸੀਂ। ਟੋਟੇ ਦੇ ਉੱਪਰ ਨੂੰ ਪਾਣੀ ਚੱਲ ਕੇ ਗਾਹਾਂ ਬਾੜ ਮਾਰ ਗਿਆ ਇਹਨੇ।
ਆਹ ਚੱਲਦਾ ਤਾ ਯਾਰ ਪਾਣੀ।
ਘੱਟੋ ਘੱਟ ਵੀ 4-5 ਫੁੱਟ ਬਾੜ ਗਾਹਾਂ ਮਾਰ ਗਿਆ। ਹੁਣ ਇਹਦੇ ਬਾਅਦ ਬਸ ਆਹ ਹੈ, ਕਿੰਨਾ ਕਾ 10 ਫੁੱਟ ਆ ਬਸ। ਛੁੱਟੀ। ਇਹਦੇ ਬਾਅਦ ਉੱਪਰ ਤੇ ਪਾਣੀ ਦੇਖਿਆ, ਉੱਪਰ ਤੇ ਪਾਣੀ ਕੁਛ ਨਹੀਂ ਲੱਗਦਾ ਹੈਗਾ, ਉਰੇ ਆ ਕੇ ਪਾਣੀ ਤੇ ਪਤਾ ਲੱਗਦਾ ਪਾਣੀ ਬਹੁਤ ਆ।
ਉਧਰ ਗਿਆ ਪਾਣੀ। ਉਹ ਆ ਉਧਰ ਗਿਆ ਤੇ ਪਾਣੀ ਖਾ ਖਾ ਦਿੱਤਾ। ਆ ਤੇ ਇੱਥੇ ਚੱਲਦਾ ਰਾਤ ਬਰਾਬਰ ਪਾਣੀ।
ਉਹ ਉਰੇ ਬੱਟੇ ਗੇਰ ਕੇ ਨਾ, ਉਰੇ ਬੱਟੇ ਗੇਰ ਕੇ ਟੋਟੇ ਲਾਉਨੇ ਆ। ਇੱਥੇ ਨੇ ਜਿਹੜਾ ਆਪਣਾ ਉਹ ਜਿਹੜਾ ਪੱਥਰ ਪਿਆ, ਉਰੇ ਪੱਥਰ ਗੇਰੋ। ਨਾ ਨਾ, ਨੇੜੇ ਵਾਲੇ ਗੇਰ ਕੇ ਯਾਰ, ਆਹ ਪੱਥਰ, ਆਹ ਟੋਟੇ ਭਰ ਲੈਣੇ ਉਰੇ ਤੇ, ਉਰੇ ਲਾ ਦੇਣੇ ਆਪਾਂ ਨੇ ਐਂ। ਇੱਧਰ ਹੀ ਪਾਣੀ ਵੱਜੂ। ਉਹ ਵੀ ਦਰਮਿਆਨ ਉਹ ਦੂਰ ਆ, ਨੇੜੇ ਆ ਯਾਰ ਆਹ।
ਉਹ ਰੇੜਿਆ ਪੱਤਿਆ
ਹੈ।
ਉਹ
ਉਹ ਵੀ ਲੈਣਾ ਯਾਰ, ਆ ਨੇੜੇ ਪਿਆ ਯਾਰ, ਇੱਥੇ ਤੇ ਮਿੱਟੀ ਦੇ ਟੋਟੇ ਭਰ ਕੇ ਐਂ ਕੰਧ ਕਰ ਦੇਣੀ ਆਪਾਂ ਨੇ।
ਜਿਹੜੇ
ਉਹ ਯਾਰ, ਉਹ ਕਿਹੜੇ ਖੜਨੇ ਆ, ਤਾਂ ਪੈਰ ਬੰਨਣੇ ਉਰੇ। ਡੂੰਘਾ ਕਿੰਨਾ ਕੁ ਲਿਆ ਕੇ ਦੇਖਾਂ।
ਉਹ ਵੀ ਪੱਥਰ ਖੁੰਝੇ 'ਚ ਪਿਆ ਬੇਬੀ, ਉਹ ਬੜੇ ਆ ਜ਼ਿਆਦਾ ਬੇਬੀ ਨਾ ਜਿਹੜੇ ਉੱਤੇ
ਚੱਕ ਲਿਆ ਵਾਲੇ ਨੂੰ ਕਿਹਾ ਪਾਣੀ ਰੋਕੋ। ਉੱਥੇ ਠੋਕਰ ਬਣਾ ਦਿਓ ਜਿੱਥੇ ਦਰਖਤ ਆ। ਜਿਹੜਾ ਪੱਥਰ ਲਿਆਉਣਾ ਨਾ,
ਇੰਨੀ ਕੁ ਬਾੜ ਰਹਿ ਗਈ ਬਾਈ ਬਸ।
ਪੂਰੇ ਚਾਹੇ ਥੈਲੇ ਵੀ ਲਾ ਦੇਣ, ਉੱਥੇ ਹੀ ਪੱਥਰ ਛੱਡ ਦਰਖਤ ਵੱਲ ਤੇ ਇੱਧਰ।
ਇਹਦੇ ਬਾਅਦ ਦੇਖੋ ਕਿਆ ਬਣਦਾ ਹੁਣ।
ਤਾਂ ਸਹੀ ਤੂੰ ਦੇਖ ਰਿਹਾ ਹੁਣ।
ਡੁੰਮ।
ਡੁੰਮ ਆ ਗਏ।
ਡੁੰਮ ਬਣ ਗਿਆ।
ਹਾਂ। ਬੈਠ ਗਿਆ ਪੱਥਰ ਥੱਲੇ ਤਾਂ।
ਪੱਥਰ ਗਿਆ ਤਾਂ ਦੇ ਕਿਹੜੇ ਹਿਸਾਬ ਨਾਲ ਦੇਖੀ, ਹੁਣ ਦੇਖੀ ਡੰਡਾ ਲਾਉਂਦੇ ਆ।
ਡੰਡਾ ਲਾ, ਡੰਡਾ ਲਾ, ਡੰਡਾ ਦੇਖ। ਉਹ ਉੱਥੇ ਖੜ ਕੇ ਲਾ ਪਰਾਂ ਤੇ। ਉਹ ਪਰਲੇ ਪਾਸੇ ਘਾਹ ਪਰ ਤੇ ਇੱਥੇ ਦੇ ਲਾ। ਨਾ, ਇੰਨਾ ਹੈ।
ਇੰਨਾ ਹੈ।
ਇੱਥੇ ਤਾਂ ਜ਼ਿਆਦਾ। ਇਹ ਤੇ ਹੋਰ ਕਹਾ ਕਰੀ, ਇਹ ਪਰਾਂ ਨੂੰ ਕਰੀ ਹੋਰ। ਆ ਦੇਖ, ਇੱਥੇ ਜ਼ਿਆਦਾ ਹੈ।
ਇੰਨਾ ਜਾਂਦਾ ਦੇਖ ਲੈ ਮੇਰੇ ਜਿੰਨਾ।
ਆ ਇੰਨਾ ਬਸ, ਤੇਰੇ ਜਿੰਨਾ ਹੀ ਆ।
ਇੰਨਾ ਡੂੰਘਾ ਪਾਣੀ ਚੱਲਦਾ ਇੱਥੇ।
ਹਾਂ, ਇੱਥੇ ਇੰਨਾ ਡੂੰਘਾ ਚੱਲਦਾ ਬਸ।
ਦੇਖ ਲੈ ਹੁਣ ਤੂੰ ਲਾ ਲਾ ਹਿਸਾਬ ਕਿਤਾਬ। ਉਰੇ ਜੇ ਆਪਾਂ ਟੋਟੇ ਲਾਉਂਦੇ ਆ ਤਾਂ ਬਚਾਅ ਹੋ ਜੂ ਆਪਣਾ ਮਾੜਾ ਜਿਹਾ।
ਹਾਂ, ਤਾਂ ਹੀ ਬਚਾਅ ਹੋਣਾ ਹੈ। ਕਹੀਆ ਮੰਗਾ ਲਓ, ਟੋਟੇ ਤਾਂ ਉਹ ਪਏ ਆ, ਉਹੀ ਭਰ ਲੈਂਦੇ ਆ ਹੁਣ ਆਪਾਂ।
ਆਹ ਠੀਕ ਆ, ਉਰੇ ਤੱਕ ਇੱਥੇ ਟੋਟੇ ਲਾ ਦੇਣੇ ਵੱਢ ਕੇ ਇੰਨੇ।
ਆਹੋ।
ਫੇਰ ਆ ਏਰੀਆ ਵੱਢਣ ਤੇ ਹਟ ਜੂਗਾ ਇਹ।
ਹੋਰ।
ਜਿਹੜਾ ਪਾਣੀ ਆ ਪਿੱਛੇ ਨੂੰ ਘੁੰਮਦਾ ਨਾ, ਫੜ ਕੇ ਇਹ ਵੱਢਦਾ ਏ।
ਆ ਦੇਖ ਹੁਣ ਆਹ ਘੁੰਮ ਕੇ ਜਿਹੜਾ ਪਾਣੀ ਚੱਲ ਰਿਹਾ, ਆਹ ਰੇਤਾ ਵੱਢ ਰਿਹਾ ਆਹ ਲਾਗ ਪਰ ਤੇ।
ਉਹੀ ਆ, ਇਹਨੇ ਟੋਟੇ ਵੀ ਲੈ ਜਾਣੇ ਆ, ਟੋਆ ਚੱਕ ਦੇਣਾ ਤੇ ਮਿੱਟੀ ਚੱਟ ਰਿਹਾ ਹੋਵੇ ਤੇ।
ਆਹ ਮਿੱਟੀ ਕੱਢ ਲਈ ਤਾਂ ਇਹ।
ਟੋਟੇ ਖੜੇ ਆਪਣੇ ਸਾਰੇ। ਜਿਹੜੇ ਪਾਣੀ ਨਾ ਬੰਦ ਕਰਿਆ ਇਹ, ਇਹਨੇ ਟੋਟੇ ਚੱਕ ਲੈ ਜਾਣੇ ਸਾਰੇ। ਇੰਨਾ ਜ਼ੋਰ ਮਾਰੇ ਦਾ ਮੁੰਡਿਆਂ ਨੇ ਤਾਂ, ਫਿਰ ਵੀ ਕੋਈ
ਕੋਈ ਫਾਇਦਾ ਨਹੀਂ।
ਹੋ ਗਿਆ ਫਿਰ ਵੀ ਨਹੀਂ।
ਬਚਾਓ ਵੀ ਕਿਆ ਕਰੀਏ ਹੁਣ, ਕਿੰਨਾ ਕੁ ਜ਼ੋਰ ਮਾਰੀਏ ਯਾਰ।
ਉਹੀ ਆ ਪਹਿਲਾਂ।
ਐਨੇ ਲਾਏ ਟਰੈਕਟਰ ਮੰਗਾ ਕੇ ਸਭ ਕੁਝ ਲਾਇਆ ਉਰੇ ਤਾਂ।
ਮਾੜਾ ਜਿਹਾ ਇਹ ਨਾ ਉਹ ਥੱਲੇ ਹੁੰਦਾ।
ਆ ਪਏ ਆ ਥੱਲੇ।
ਇਹਦੇ ਅੱਗੇ ਜ਼ੋਰ ਚੱਲਦਾ ਪਾਣੀ।
ਕਿੰਨਾ ਕੁ ਰੋਕੀ ਜਾਈਏ, ਕੋਈ ਆਉਂਦਾ ਕਰਦਾ ਤਾਂ ਹੈ ਨਹੀਂ ਕੁਛ।
ਲੱਗਦੇ ਤਾਂ ਹੈ ਨਹੀਂ ਤੇਰੇ ਸਾਹਮਣੇ, ਮੈਂ ਤੇਰੇ ਸਾਹਮਣੇ ਆਪਾਂ ਦੋਹਾਂ ਨੇ ਸ਼ੁਰੂ ਕਰਿਆ ਤਾ।
ਸਾਰੇ ਆ ਜਾ ਕੇ ਜਾਈ ਜਾਂਦੇ ਉਰੇ ਦੇਖ ਕੇ।
ਬਸ ਸਾਰੇ ਭੱਜ ਲੈਂਦੇ ਤੇ ਉਰੇ ਤੇ ਆਪਾਂ ਦੋਹਾਂ ਨੇ ਸ਼ੁਰੂ ਕਰਿਆ ਤਾ।
ਆ ਟੋਟੇ ਲਾਏ ਉਧਰ ਤਾਂ ਬਚਾਅ ਹੋ ਗਿਆ ਮਾੜਾ ਜਿਹਾ।
ਉਹ ਤੇ ਸੱਪ ਜਾਂਦਾ।
ਕਿੱਥੇ?
ਉਹ ਤੇ ਜਾਂਦਾ ਯਾਰ।
ਸੱਪ ਜਾਂਦਾ ਗੱਬੇ, ਉਹ ਦੇ ਪਾਣੀ ਦੇ
ਉਹ ਸੱਪ।
ਉਹ ਉੱਥੇ ਨਿਕਲੂਗਾ, ਰੇਤੀ 'ਤੇ ਨਿਕਲੂਗਾ, ਉਹ ਰੇਤੀ 'ਤੇ ਨਿਕਲੂਗਾ।
ਉਹ ਗਿਆ।
ਇੱਧਰ ਤੇ ਗਿਆ।
ਉਹ ਕਿੰਨੀ ਸਪੀਡ ਨਾਲ ਜਾਂਦਾ।
ਕਿੱਥੇ ਗਿਆ?
ਉਹ ਤੇ ਗਿਆ।
ਉਹ ਰੇਤੀ ਪਤਾ ਚਲੇ ਗਿਆ।
ਉਹ ਪਾਣੀ ਚ ਨੂੰ ਲੰਘ ਗਿਆ ਰੇਤੀ ਕੋਲ ਨੂੰ।
ਉਹ ਜਾਂਦਾ ਥੱਲੇ। ਕੁਦਰਤ ਨਿਗਾਹ ਪਈ ਮੇਰੀ ਇੱਧਰ ਨੂੰ, ਮੈਂ ਕਿਹਾ ਜਾਂਦਾ ਗੁਰੂ ਦਾ।
ਯਾਰ, ਇੱਥੇ ਟੋਟਾ ਲੱਗਣਾ ਚਾਹੀਦਾ ਐ, ਇੰਨਾ ਕੁ, ਇੰਨਾ ਟੋਟਾ ਲੱਗ ਜਾਵੇ ਬਚ ਜੂ ਫੇਰ, ਫੇਰ ਨਹੀਂ ਇੰਨਾ ਪਾੜ ਪੈਂਦਾ।
ਸਹੀ ਨੂੰ ਲੱਗਣਾ ਚਾਹੀਦਾ।
ਜੇ ਆਪਣੇ ਬੰਦੇ ਇੰਨਾ ਟੋਟਾ ਲੱਗ ਜਾਵੇ ਇੱਥੇ ਤਾਂ।
ਲੈ ਭਾਈ, ਹੁਣ ਆਏ ਆ, ਸਵੇਰ ਦੇ ਗਏ ਵੇ। ਬੁਰਾ ਹਾਲ ਇਹ ਹੈ। ਹੁਣ ਤਾਂ ਚੀਕੜੀ ਬਹੁਤ ਹੋ ਗਈ, ਇੰਨਾ ਸ਼ੁਕਰ ਵੀ ਹੈ ਬਈ। ਪ੍ਰਗਟ ਮੀਂਹ ਲੱਗ ਗਿਆ ਉਹਦੇ ਬਾਅਦ।
ਹਾਂਜੀ।
ਜੇ ਕਿਤੇ ਮੀਂਹ ਜ਼ਿਆਦਾ ਪੈਂਦਾ ਫਿਰ ਜਮਾਂ ਹੀ ਰਸਤਾ ਖਰਾਬ ਹੋ ਜਾਂਦਾ। ਟਰੈਲੀ ਕੋਈ ਇੱਧਰ ਉੱਧਰ ਜਾਂਦੀ ਮਿੱਟੀ, ਇੱਕ ਤਾਂ ਲੋਕ ਨਾ ਪੁਲਿਸ ਵਾਲੇ ਰੋਕਦੇ ਆ, ਉਹ ਨਹੀਂ ਹਟਦਾ ਮੁੜ ਕੇ, ਵੀ ਮੋਟਰਸਾਈਕਲ ਪਿੱਛੇ ਖੜਾ, ਤੁਰ ਕੇ ਚਲੇ ਜਾਓ।
ਕੱਲ੍ਹ ਨਾ ਬਾਈ, ਮੀਂਹ ਵਾਲੀ ਗੱਲ ਦੱਸਦਾ ਤੈਨੂੰ ਮੈਂ।
ਹਾਂ।
ਕੱਲ੍ਹ ਆਨੰਦਪੁਰ ਸਾਹਿਬ ਕੋਲ ਨਾ ਝਿੰਜੜੀ ਪਿੰਡ ਪੈਂਦਾ।
ਹਾਂ।
ਉੱਥੇ ਨਹਿਰ ਨੂੰ ਉੱਪਰ ਤੇ ਖਾਰ ਪੈ ਗਈ ਨਹਿਰ ਨੂੰ, ਪੱਕੀ ਨਹਿਰ ਨੂੰ।
ਹਾਂ। ਫੇਰ?
ਉਹ ਤਾਂ ਇੰਨਾ ਸ਼ੁਕਰ ਕਰ ਕੋਈ ਲੰਘਿਆ ਜਾਂਦਾ ਤਾ ਬਾਈ। ਉਹਨੇ ਦੇਖ ਦੂਖ ਕੇ ਰੌਲਾ ਪਾਇਆ, ਅਨਾਊਂਸਮੈਂਟ ਕਰਾਤੀ, ਪਿੰਡ 'ਚ ਰੌਲਾ ਪਾਇਆ, ਸਰਪੰਚ ਨੂੰ ਦੱਸਿਆ। ਤਾਂ ਬਾਅਦ 'ਚ ਤਾਂ ਫਿਰ ਮਤਲਬ ਹਰਜੋਤ ਬੈਂਸ ਆਪ ਫਿਰਦਾ ਤਾ, ਮੰਤਰੀ ਜਿਹੜਾ ਉਹਨਾਂ ਦਾ।
ਨਾਲੇ ਪੱਕੀ ਨਹਿਰ ਦਾ ਤਾਂ ਦੋਵੇਂ ਪਾਸੇ ਨੂੰ ਪਾਣੀ ਉਤਰਿਆ ਹੁੰਦਾ ਫਿਰ।
ਉਹ ਕਹਿੰਦੇ ਦੋ ਨਹਿਰਾਂ ਟੁੱਟਣੀਆਂ ਸੀ ਇਕੱਠੀਆਂ, ਦੂਈ ਟੁੱਟ ਕੇ ਦੂਈ 'ਚ ਗਿਰਨੀ ਸੀ।
ਆਹੋ, ਕੱਲ੍ਹ ਇੱਕ ਹੋਰ ਪਾਈ ਹੋਈ ਸੀ ਬਾਈ ਨੇ, ਜਿਹੜੀ SYL ਨਹੀਂ ਹੈਗੀ, SYL ਸੁੱਕੀ ਆ, ਇਹ ਭਰੀ ਵੀ ਫੁੱਲ, ਕੰਢਿਆਂ ਤੱਕ ਪਾਣੀ ਚੱਲਦਾ ਦੂਈ ਸਾਈਡ ਨੂੰ।
ਪਾਣੀ ਹੋਣਾ ਦਾ।
ਉਹ ਹੁਣ ਚੱਕਰ ਪਤਾ
ਉਹਨਾਂ ਨੇ ਨਾ ਬਾਈ ਅੱਗੇ ਫਿਰ ਬੰਦ ਕਰਕੇ, ਜਦ ਮਤਲਬ ਉੱਪਰ ਤੇ ਮੀਂਹ ਨਾ ਹਟਿਆ, ਉਹਨਾਂ ਨੇ ਤਰਪਾਲਾਂ ਲਾਈਆਂ ਬਾਈ ਫਿਰ।
ਹਾਂ, ਲਾਈਆਂ ਹੋਈਆਂ।
ਤਰਪਾਲਾਂ ਪਾਈਆਂ ਉੱਪਰ।
ਯਾਰ, ਹੁਣ ਉੱਥੇ ਪਤਾ ਕਿ ਦਬੱਲੇ ਪੀਜੇ ਨਾ, ਦਬੱਲੇ ਪਾਣੀ ਆ ਘੁੰਮਣ ਲੱਗਿਆ ਵਾ ਬਸ।
ਹਾਂ।
ਉਹ ਪੀਜਰਾਂ 'ਚ ਘੁੰਮਦਾ, ਉਹ ਸਾਲਾ ਵੱਢਦਾ ਪਾਣੀ।
ਬਾਈ ਜਿਹੜੀ ਇੱਧਰ ਠੋਕਰ ਹੈ, ਇੱਧਰ ਠੋਕਰ ਹੈ, ਉਹਦੇ ਗੱਬੇ ਨਾ ਘੇਰਨੀ ਬਣ ਗਈ।
ਘੇਰਨੀ ਬਾ ਰਿੜਕ ਹੁੰਦਾ ਉੱਥੇ।
ਥੱਲੇ ਖਬਰ ਕਿੰਨਾ ਕੁ ਡੂੰਘਾ ਹੋ ਗਿਆ ਹੋਣਾ।
ਡੂੰਘਾ ਬਹੁਤ ਹੋਣਾ ਉੱਥੇ ਤਾਂ, ਕਿਆ ਅੰਤ ਹੈ ਡੂੰਘੇ ਦਾ। ਪਰਲੇ ਪਾਸੇ ਰੇਤਾ ਮਾਰਿਆ, ਪਰਲੀ ਸਾਈਡ ਚੱਕ ਕੇ।
ਉੱਥੇ ਫਿਰ
ਜੇ ਮੰਨ ਕੇ ਚੱਲ ਵੀ ਆਪਣੇ ਉਰੇ ਹੈਲੋ।
50 ਫੁੱਟ ਤੇ ਪਲੱਸ ਹੋਊਗਾ ਉਹ। ਵੱਧੇ ਹੋਊਗਾ, ਮੈਂ ਕਹਿੰਦਾ 100 ਫੁੱਟ ਵੀ ਹੋ ਸਕਦਾ।
ਕਿਹੜਾ?
ਜਿਹੜੇ ਹਿਸਾਬ ਨਾਲ ਘੇਰਨੀ ਪੈਂਦੀ ਉਹਨੂੰ।
ਹਾਂ, ਵੱਧ ਹੈ।
ਯਾਰ, ਰਾਤੇ ਰਾਤ ਮੈਂ ਕਹਿੰਦਾ 2-2.5 ਕਿੱਲੇ ਚੱਕ ਗਿਆ ਉਹ।
ਹਾਂ, ਕੱਲ੍ਹ ਨਾਲ ਤੇ
ਹਨਾ?
ਚੱਕ ਤੇ।
ਰਾਤ ਲੋਕ ਤਾਂ ਇੱਕ ਵਾਰੀ ਦਮ ਤੜਾ ਕੇ ਚਲੇ ਗਏ ਤੇ ਵਿਚਾਰੇ। ਰਾਤ ਤਾਂ ਵੀ 9 ਵਜੇ ਵੀ ਇੱਕ ਵਾਰੀ ਵੀ ਰਾਤ ਨੂੰ
ਕਰੂਗਾ ਕਿਆ ਯਾਰ, ਹੁਣ ਮਾਰੀ ਗੱਲ ਸੁਣ, ਉੱਥੇ ਕੰਮ ਕਰਨ ਵਾਲੇ ਬਾਈ ਘੱਟ ਹੈ, ਤਮਾਸ਼ਾ ਦੇਖਣ ਵਾਲੇ ਜ਼ਿਆਦਾ। ਹੁਣ ਜਿਹੜਾ ਬੰਦਾ ਜਾਂਦਾ 2 ਘੰਟੇ ਲਵਾ ਕੇ ਤਾਂ ਉਹਨਾਂ ਨਾਲ, ਠੀਕ ਨਹੀਂ ਗੱਲ?
ਫਿਰ ਵੀ ਬਾਈ ਬਹੁਤ ਲੋਕ ਜ਼ੋਰ ਮਾਰ ਰਹੇ ਮੁੰਡੇ, ਬਹੁਤ ਜ਼ਿਆਦਾ।
ਚਾਹੇ 2 ਘੰਟੇ ਹੀ ਗਿਆ।
ਨਾ ਗੱਲ, ਉੱਥੇ ਚਾਹੀਦਾ ਲਾਉਣਾ ਜੇ ਬੰਦਾ ਗਿਆ।
ਬੰਦਾ ਨਾ 2 ਘੰਟੇ ਲਾ
ਘੰਟਾ ਖੰਡ ਲਵਾ ਉੱਥੇ ਯਾਰ।
ਹਾਫਿਜ਼ਾਬਾਦ ਪਿੰਡ ਤੇ ਨਾ ਮੁੰਡਿਆਂ ਨੇ, ਲੱਖੀ ਬਾਈ ਹੋਰਾਂ ਨੇ, ਟਰਾਲਾ ਪਿੰਡ ਤੇ ਜਿਹੜਾ ਟੋਭਾ ਉਹਨਾਂ ਦਾ, ਹਰੇਕ ਜਗ੍ਹਾ ਮਿੱਟੀ ਵੀ ਨਹੀਂ ਹੈਗੀ, ਉੱਥੇ ਤੇ ਭਰ ਕੇ ਲੈ ਕੇ ਆਏ
ਮਿੱਟੀ ਵੀ ਮਿੱਟੀ ਦੇ ਭਰ ਭਰ ਕੇ। ਕਰੇ ਵੀ ਕਿਆ, ਡੂੰਘਾਈ ਬਹੁਤ ਹੋ ਗਈ। ਆਰਮੀ ਜਾਂਦੀ ਸੀ ਹੁਣ ਬਹੁਤ।
ਉਹ ਬਹੁਤ ਦਾ ਬਹੁਤ ਮੁਲਕ ਹੈ।
ਜੇ ਬੰਦੇ
ਤੂੰ ਐਂ ਦੇਖ ਲੈ, ਮੈਂ ਥੈਲਾ ਚੱਕਦਾ, ਮੈਂ ਥੈਲਾ ਚੱਕਣ ਨੂੰ ਮਿਲਦਾ ਤਾ। ਬਾਬਾ ਕਹਿੰਦਾ ਮੈਂ ਚੱਕਣਾ, ਮੈਂ ਖੜ ਜਾ ਬਾਈ, ਮੈਂ ਚੱਕਦਾ, ਖੜ ਜਾ।
ਥੈਲਾ ਇੱਕ ਪਾਸੇ ਹੈਲੋ।
ਥੈਲਾ ਨੂੰ ਐਂ ਚੱਲਦਾ ਉਹਦੇ।
ਦਾੜ ਦਾੜ ਕੰਮ ਚੱਲਦਾ ਤਾ।
ਥੈਲਾ ਚੱਕ ਹੋ ਗਿਆ, ਲਾਈਨ ਪਰ ਜਾਂਦਾ ਥੈਲਾ ਭੱਜਿਆ।
ਯਾਰ, ਜਿਹਨੇ ਘੰਟਾ ਲਾਤਾ ਨਾ
ਪਟਿਆਲੇ, ਪਟਿਆਲੇ ਤੇ ਆਇਆ, ਉੱਧਰ ਵੀ ਬਾਹਰ ਨਹੀਂ।
ਸਮਝ ਲਾ, ਉਹਦੇ ਹੱਥ ਨੂੰ 100 ਥੈਲਾ ਲੱਗ ਗਿਆ 1 ਘੰਟੇ 'ਚ।
ਆਪਣੇ ਦਰਿਆ ਨੁਕਸਾਨ ਕਰਦਾ, ਉੱਧਰ ਘੱਗਰ ਚੜ੍ਹਿਆ ਹੋਇਆ ਏ।
ਹਾਂ।
ਉਹ ਘੱਗਰ ਵੜਦਾ ਪਿੰਡਾਂ 'ਚ ਉੱਧਰ, ਉੱਧਰ ਵੀ ਵਾਰਨਿੰਗ ਦਿੱਤੀ ਹੋਈ ਹੈ ਉਹਨਾਂ ਨੇ।
ਆਪਣੇ ਐਤਕੀਂ ਨਦੀ 'ਚ ਪਾਣੀ ਤਾਂ ਹੀ ਘੱਟ।
ਉਹ ਜਣੀ ਮੇਰੀ ਗੱਲ ਸੁਣ ਲੈ।
ਪਾਣੀ ਵੀ ਘੱਗਰ 'ਚ ਜ਼ਿਆਦਾ।
ਉਹ ਹਲੇ ਨਾ 5-4 ਦਿਨ ਆਹ ਕੰਮ ਔਖਾ ਹੀ ਹੈ, ਨਾ ਕਿਸੇ ਰਿਸ਼ਤੇਦਾਰੀ ਮੇਂ ਜਾਓ, ਕਿਧਰੇ ਨਾ ਜਾਓ। ਠੀਕ ਆ, ਆਪਣੇ ਘਰੇ ਠੀਕ ਹੈ।
ਕੈੜਾ ਹੈ ਕੰਮ।
ਕੈੜਾ ਹੈ ਕੰਮ ਹਲੇ, ਹੈ ਕਿ ਨਹੀਂ?
ਚੱਲ ਮਹਾਰਾਜ ਕਰੂਗਾ ਬਚਾਅ।
ਪਾਣੀ ਉਹ ਬਹੁਤ ਹੈ ਦਰਿਆ ਮਾ।
ਬੱਦਲ ਘੁਲਿਆ ਪਿਆ।
ਅਰਦਾਸ ਹੈ ਬਾਈ।
ਮੇਰੀ ਗੱਲ ਸੁਣ, ਹੁਣ ਆ ਇਹ ਚ ਭਾਖੜੇ ਦਾ ਪਾਣੀ, ਹੁਣ ਭਾਖੜਾ ਚੱਕ ਹੋ ਰਿਹਾ, ਅੱਜ ਹੋਰ ਫਾਟਕ ਚੱਕ ਤੇ ਉਹਨਾਂ ਨੇ। ਇਹ ਸਾਰਾ ਸਤਲੁਜ ਚ ਗਿਰਨਾ ਭਾਖੜੇ ਦਾ ਪਾਣੀ ਆ ਕੇ। ਠੀਕ ਆ, ਹੁਣ ਤੂੰ ਐਂ ਦੇਖ ਲੈ, ਜੇ ਕਿਤੇ ਬੰਨ੍ਹ ਉੱਥੇ ਨੂੰ ਟੁੱਟ ਗਿਆ, ਨੁਕਸਾਨ ਬਹੁਤ ਕਰ ਦੂਗਾ। 30 ਫੁੱਟ ਡੂੰਘਾ ਦਰਿਆ ਤੇ ਜਗ੍ਹਾ ਬਾਈ ਉਹ।
ਬਹੁਤ ਡੂੰਘੀ ਜਗ੍ਹਾ ਹੈ।
ਜੇ ਪਾਣੀ ਪਰਾਂ ਵਾਲਾ ਵੀ ਮੁੜੂਗਾ।
ਸਾਰੇ ਪਾਣੀ
ਤਾਂ ਬਚਾਓ ਤੇ ਬਚਾਓ ਰਹੇ, ਮਹਾਰਾਜ ਕਿਰਪਾ ਕਰੇ।
ਜਿਹੜੇ ਏਰੀਆ 'ਚ ਬਾਈ ਪਾਣੀ ਗਿਆ ਨਾ, ਦੇਖ, ਨੁਕਸਾਨ ਤਾਂ ਦੇਖ, ਚਾਹੇ ਬੜੇ ਦਾ ਚਾਹੇ ਛੋਟੇ ਦਾ, ਹਰੇਕ ਦਾ ਹੀ ਹੈ।
ਨੁਕਸਾਨ ਹੈ।
ਪਰ ਫਿਰ ਵੀ ਜਿਹੜਾ ਬੰਦਾ ਬਾਈ ਸਰਦਾ ਵਰਦਾ ਚੱਲ,
ਸਾੜੇ ਨਾਲ ਬਾਈ, ਸਾੜੇ ਨਾਲ ਬੀਤ ਲਈ। ਹਾਂ। ਸਾਨੂੰ ਪਤਾ ਹੈ। ਧਾਨਾਂ ਕਿ ਨਹੀਂ ਜਾਣੇ ਜੀ ਕੋਈ ਜਦ ਤਾਂ ਟਾਈਮ ਹੈਗਾ ਤਾਂ ਧਾਨ ਲਾਉਣੇ ਦਾ, ਜਾਂ ਸਾੜੇ ਟੁੱਟੇ ਲੱਗ ਗਏ ਤੇ ਚੱਲ। ਹੈਂ?
ਸਾਡੇ ਨਾ ਰਿਸ਼ਤੇਦਾਰ ਘੱਗਰ ਕਿ ਨਹੀਂ, ਉਹ ਦੱਸਦੇ ਤੇ।
ਹੁਣ ਤਾਂ ਸਾਰਾ ਕੁਝ ਖਤਮ।
ਉਹ ਕਹਿੰਦੇ ਵੀ ਜਦ ਪਿਛਲੀ ਵਾਰੀ ਪਾਣੀ ਆਇਆ ਨਾ, ਵੀ ਚੱਲ ਪਨੀਰੀਆਂ ਦਾ ਟਾਈਮ ਤਾਂ ਵੀ ਅਸੀਂ ਪਨੀਰੀਆਂ ਪਨੂਰੀਆਂ ਆਲੇ ਦੁਆਲੇ ਤੇ ਲਿਆ ਕੇ ਲਾ ਲਏ ਲੋਕ। ਵੀ ਹੁਣ ਤਾਂ ਪੱਕੀ ਹੋਈ ਹੈ।
ਉਹ ਸਾਨੂੰ ਵੀ ਤਾਂ ਇੱਕ ਨੇ ਬਾਈ ਨੇ ਫੋਨ ਕਰਿਆ, ਕਹਿੰਦਾ ਫਿਰ ਪਰਵਾਹ ਨਾ ਮੰਨੋ, ਕਹਿੰਦਾ ਜੀ ਪਨੀਰੀ ਮੇਰੇ ਕੋਲ ਖੜੀ ਹੈ, ਕਹਿੰਦਾ ਜੇ 15 ਦਿਨ ਖੜੀ ਹੋਰ ਰਹੂਗੀ। ਕਹਿੰਦਾ ਪੱਟ ਲੈ ਵੀ, ਪਨੀਰੀ ਸਾਨੂੰ ਫ੍ਰੀ ਦਿੱਤੀ ਉਹਨੇ।
ਬਹੁਤ ਨੁਕਸਾਨ ਹੋ ਗਿਆ।
ਉਹਨੇ ਮੁੰਡੇ ਨੇ, ਕੰਗ ਫਾਰਮ ਵਾਲੇ ਨੇ।
ਫ੍ਰੀ ਦਿੱਤੀ ਸੀ ਪਨੀਰੀ ਵੀ।
ਅੱਧ ਨਾਲੋਂ ਤੇ ਜ਼ਿਆਦਾ ਪੰਜਾਬ ਚ ਵੀ ਦਰਿਆ ਦੇ ਪਰਲੇ ਪਾਸੇ ਵਾਲੇ ਤਾਂ ਡੱਡੇ ਪਏ ਆ।
ਜਿੱਥੇ ਪਰ ਹੁਣ ਵਾਢਾ ਲੱਗਿਆ
ਬਾਈ, ਹੁਣ ਸਾਲਾ ਟਾਈਮ ਵੀ ਨਹੀਂ, ਜੀਰੀਆਂ ਤਾਂ ਨਿਸਰੀਆਂ ਖੜੀਆਂ ਤੀਆਂ।
ਹੈ ਬਈ।
ਇਹ ਸਭ ਤੋਂ ਬੜਾ ਨੁਕਸਾਨ ਹੈ, ਸਾਰਾ ਖਰਚਾ ਕਰਿਆ।
ਜਿੱਥੇ ਵਾਢਾ ਲੱਗਿਆ ਵਾ ਹੁਣ।
ਖਰਚਾ ਤਾਂ ਹੋ ਲਿਆ ਜਿਹੜਾ ਹੋਣਾ ਤਾ।
ਜਿਹੜਾ ਵਾਢਾ ਲੱਗਿਆ ਵਾ ਨਾ ਹੁਣ ਉੱਥੇ ਤੇ, ਉੱਥੇ ਰੇਤੇ ਨੂੰ ਕੋਲ ਆਉਂਦੀ ਹੈ, ਰੇਤਾ ਉੱਥੇ ਤੇ ਸਿੱਧਾ ਪਰਲੇ ਪਾਸੇ ਜਾਂਦਾ। ਹਾਂ। ਪਰਲੇ ਪਾਸੇ।
ਪਰਲੇ ਪਾਸੇ।
ਉੱਧਰ ਸਾਲਾ ਪਾਣੀ ਐਨ ਪੱਧਰਾ ਚੱਲਦਾ।
ਦੌਦਪੁਰ ਵਾਲੀ ਠੋਕਰ ਜਿੱਥੇ ਭੈਰੋਂ ਮਾਜਰੇ ਬਾਬਾ ਜੀ ਦਾ, ਜਿੱਥੇ ਅਖੰਡ ਪਾਠ ਸਾਹਿਬ ਹੁੰਦਾ ਹੁੰਦਾ, ਹਾਂ। ਉੱਥੇ ਉਰਲੇ ਪਾਸੇ ਪਾਣੀ ਵੱਜ ਕੇ ਪਰਲੇ ਪਾਸੇ ਬਾਈ ਬੂਟੇ ਚੱਕ ਰਿਹਾ ਕੂਲਰ ਮਾਰ।
ਉੱਧਰ ਵੀ ਚੱਕ ਤੇ।
ਹਾਂ, ਉੱਧਰ ਵੀ ਚੱਕ।
ਉੱਧਰ ਵੀ ਚੱਕ ਤੇ।
ਹੱਕ ਨੂੰ ਹੈ ਤਾਂ ਹੁਣ ਜ਼ਮੀਨਾਂ ਤਾਂ ਉਹ ਰਜਿਸਟਰੀ ਵਾਲੀਆਂ ਲੋਕਾਂ ਦੀ ਮਾਲਕੀ ਜ਼ਮੀਨਾਂ।
ਹਾਂ।
ਹੈਨਾ, ਉਹ ਬੂਟਿਆਂ ਦਾ ਕਿੰਨਾ ਲੋਕਾਂ ਦਾ, ਜ਼ਮੀਂਦਾਰਾਂ ਦਾ ਕਰੋੜਾਂ ਦਾ ਨੁਕਸਾਨ ਹੋ ਗਿਆ।
ਉਹ ਤਾਂ ਹੈ ਵੀ ਝੜੀ ਪੱਟਣੇ ਵਾਲੀ ਸਾਰੀ, ਜਿੱਥੇ ਵਾਢਾ ਪਰਾ ਲੱਗਿਆ ਹੋਇਆ।
ਆਪਾਂ ਨੇ ਬੂਟੇ ਲਾਏ ਹੋਏ ਆ।
ਇਹੋ ਜਿਹੇ ਮੋਟੇ ਬੂਟੇ ਆ, ਉਹ ਝੜੀ ਤਿਆਰ ਆ, ਉਹ ਫੁੱਲ ਪੱਟਣੇ ਆਉਣੇ ਵਾਲੀ।
ਆਪਾਂ ਨੇ ਬੂਟੇ ਲਾਏ ਹੋਏ ਆ, ਆਪਾਂ ਨੂੰ ਕਿੰਨੀ ਆਸ ਹੈ ਵੀ ਹਾਂ ਯਾਰ, ਆਹ ਕੰਮ
ਕੋਈ ਵੀ ਜ਼ਿਮੀਂਦਾਰ ਹੈ, ਫਸਲ ਪਰ ਆਸ ਹੁੰਦੀ ਅਗਲੇ ਨੂੰ, ਕਿਸੇ ਨੇ ਵਿਆਹ ਧਰਿਆ ਹੋਇਆ, ਕਿਸੇ ਨੇ ਕੁਛ ਕਰਿਆ ਹੋਇਆ।
ਔਖਾ ਯਾਰ ਬਹੁਤ ਬਾਈ।